ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨਹੁੰਆਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਹੈ।
ਦੇਣੀ ਚਾਹੁੰਦਾ ਖਾਸ ਤੌਰ ਤੇ ਮੂਨਕ ਖਨੌਰੀ ਵਾਲਿਆਂ ਦੇ ਆਲੇ ਦੁਆਲੇ ਪਿੰਡਾਂ ਦੇ ਲੋਕਾਂ ਨੂੰ, ਜਿਨ੍ਹਾਂ ਨੇ ਦਿਨ ਰਾਤ ਪਹਿਰਾ ਦਿੱਤਾ, ਜਿਨ੍ਹਾਂ ਨੇ ਕੋਈ ਪਰਵਾਹ ਨਹੀਂ ਕੀਤੀ ਕਿ ਇਹ ਜਿਹੜਾ ਬੰਨ੍ਹ ਹੈ ਘੱਗਰ ਦਾ, ਉਹ ਕਿੱਧਰ ਟੁੱਟ ਕੇ ਕਿੱਧਰ ਨੁਕਸਾਨ ਕਰੂਗਾ, ਉਹਨੂੰ ਆਪਣਾ ਹੀ ਸਮਝਿਆ। ਤੇ ਇਸ ਵਾਰ ਹਾਲਾਂਕਿ ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ ਹੈ ਅੰਮ੍ਰਿਤਸਰ, ਗੁਰਦਾਸਪੁਰ ਇਲਾਕੇ 'ਚ, ਅਜਨਾਲਾ ਇਲਾਕੇ 'ਚ, ਫਿਰੋਜ਼ਪੁਰ, ਫਾਜ਼ਿਲਕਾ ਇਲਾਕੇ 'ਚ, ਪਰ ਇਸ ਵਾਰ ਘੱਗਰ ਜਿਹੜਾ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੋਣ ਦੇ ਬਾਵਜੂਦ ਵੀ ਤੁਸੀਂ ਕਿਤੋਂ ਵੀ ਇੱਕ ਤੁਪਕਾ ਵੀ ਜਿਹੜਾ ਉਹ ਓਵਰਫਲੋ ਨਹੀਂ ਹੋਣ ਦਿੱਤਾ। ਇਹਦੇ ਵਾਸਤੇ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਮੈਂ, ਕਿਉਂਕਿ ਸਾਰਾ ਤੁਹਾਡੀ ਮਿਹਨਤ ਹੈ। ਇੱਕ ਲੋਕ ਲਹਿਰ ਬਣਾ ਕੇ ਤੁਸੀਂ, ਸਰਕਾਰਾਂ ਹੈਲਪ ਕਰ ਸਕਦੀਆਂ ਨੇ, ਸਰਕਾਰਾਂ ਇਨਫਰਾਸਟ੍ਰਕਚਰ ਦੇ ਸਕਦੀਆਂ ਨੇ, ਡਰੋਨ ਰਾਹੀਂ ਰਾਖੀ ਕੀਤੀ ਕਿ ਕਿਤੇ ਕੋਈ ਜਿਹੜਾ ਕਿਨਾਰਾ ਕਮਜ਼ੋਰ ਤਾਂ ਨਹੀਂ ਹੋ ਰਿਹਾ, ਜਿਹਦਾ ਕਿ ਨਤੀਜਾ ਇਹ ਹੋਇਆ ਕਿ ਨਾ ਕੋਈ ਪਹਿਲਾਂ ਗੱਟੇ ਆਪਾਂ ਨੂੰ ਬੋਰੀਆਂ ਉਹ ਕਈ ਟੋਹਾਣੇ ਤੋਂ ਮੰਗਾਉਣੀਆਂ ਪੈਂਦੀਆਂ ਸੀ, ਕਦੇ ਨਰਵਾਣੇ ਤੋਂ ਮੰਗਾਉਣੀਆਂ ਪੈਂਦੀਆਂ ਸੀ। ਇਸ ਵਾਰ ਅਸੀਂ ਉਹਨੂੰ ਸਾਰਾ ਪਹਿਲਾਂ ਹੀ ਪ੍ਰਬੰਧ ਰੱਖਿਆ। ਸੋ ਇਸ ਗੱਲ ਦੀ ਮੈਂ ਸ਼ਲਾਘਾ ਕਰਦਾ ਕਿ ਲੋਕ, ਨਹੀਂ ਤਾਂ 50,000 ਏਕੜ ਜ਼ਮੀਨ ਡੁੱਬ ਜਾਣੀ ਸੀ ਤੇ ਬਾਕੀ ਘਰਾਂ ਦਾ ਨੁਕਸਾਨ, ਪਸ਼ੂਆਂ ਦਾ ਨੁਕਸਾਨ, ਘੱਟੋ ਘੱਟ 350 ਤੋਂ 400 ਕਰੋੜ ਦਾ ਨੁਕਸਾਨ ਤੁਸੀਂ ਬਚਾ ਲਿਆ ਇਸ ਗੱਲ ਲਈ। ਔਰ ਇਹੀ ਮੈਨੂੰ ਵੀ ਕਈ ਵਾਰੀ ਪੱਤਰਕਾਰਾਂ ਨੇ ਜਾਂ ਇੰਟਰਵਿਊ ਦੇ ਵਿੱਚ ਪੁੱਛਦੇ ਨੇ ਕਿ ਜੇ ਕਿਤੇ ਘੱਗਰ ਟੁੱਟ ਜਾਂਦਾ ਤਾਂ ਸ਼ਾਇਦ ਇਧਰੋਂ ਜਿਹੜੀ ਆਪਾਂ ਉਧਰ ਨੂੰ ਹੈਲਪ ਲੈ ਕੇ ਗਏ ਹਾਂ, ਟਰਾਲੀਆਂ ਭਰ ਕੇ ਲੈ ਕੇ ਗਏ ਹਾਂ ਰਾਸ਼ਨ ਦੀਆਂ, ਮੱਛਰਦਾਨੀਆਂ ਦੀਆਂ, ਕੰਬਲਾਂ ਦੀਆਂ, ਸ਼ਾਇਦ ਉਹ ਆਪਾਂ ਉਧਰ ਨਾ ਜਾ ਪਾਉਂਦੇ ਨਹੀਂ ਸਹਾਇਤਾ ਕਰਨ ਵਾਸਤੇ। ਜੇ ਸਤਲੁਜ ਜਾਂ ਘੱਗਰ ਨੁਕਸਾਨ ਕਰ ਦਿੰਦੇ ਤਾਂ ਮਾਲਵਾ ਵੀ ਉਹਦੀ ਜ਼ਦ ਚ ਆ ਜਾਂਦਾ।
ਆਉਣ ਵਾਲੇ 8-10 ਦਿਨਾਂ ਦੇ ਵਿੱਚ ਅਸੀਂ ਜ਼ਖਮਾਂ ਤੇ ਮੱਲਮ ਲਾਉਣੀ ਸ਼ੁਰੂ ਕਰ ਰਹੇ ਹਾਂ, ਯਾਨੀ ਕਿ 20,000 ਰੁਪਏ ਪਰ ਏਕੜ ਫਸਲ ਦਾ, 1 ਏਕੜ ਦਾ, ਘਰਾਂ ਦਾ, ਪਸ਼ੂਆਂ ਦਾ ਜਿੰਨਾ ਵੀ ਨੁਕਸਾਨ ਹੋਇਆ, ਸਕੂਲਾਂ ਨੂੰ ਵੀ ਦੁਬਾਰੇ ਬਣਾਉਣਾ ਪਊ, ਸੜਕਾਂ ਦੁਬਾਰੇ ਬਣਾਉਣੀਆਂ ਪੈਣਗੀਆਂ, ਪੁਲ ਦੁਬਾਰਾ ਬਣਾਉਣੇ ਪੈਣਗੇ। ਉਹ ਜਿਹੜਾ ਦੀਵਾਲੀ ਤੋਂ ਪਹਿਲਾਂ ਪਹਿਲਾਂ ਆ 10 ਤੋਂ 15 ਤਰੀਕ ਦੇ ਵਿੱਚ ਵਿੱਚ ਅਸੀਂ ਚੈੱਕ ਦੇਣੇ, ਮੁਆਵਜ਼ੇ ਦੇ ਚੈੱਕ ਦੇਣੇ ਸ਼ੁਰੂ ਕਰ ਦਾਂਗੇ, ਤਾਂ ਕਿ ਤਿਉਹਾਰ ਤੋਂ ਪਹਿਲਾਂ ਪਹਿਲਾਂ ਕੋਈ ਦੀਵਾ ਬਾਲਣ ਦੀ, ਕੋਈ ਆਸ ਦਾ ਦੀਵਾ ਜਗਾਉਣ ਦੀ ਉਮੀਦ ਜਿਹੜੀ ਹੈ ਉਹ ਬਚੀ ਰਹੇ। ਮੈਂ ਅੱਜ ਜਦੋਂ ਆ ਰਿਹਾ ਸੀਗਾ, ਮੈਨੂੰ ਇਹ ਲਹਿਰਾ ਗਾਗਾ ਇਲਾਕਾ ਮੇਰੇ ਲਈ ਕੋਈ ਨਵਾਂ ਨਹੀਂ ਹੈਗਾ। ਮੈਂ ਕੱਲਾ ਕੱਲਾ ਏਰੀਆ ਜਾਣਦਾ, ਜਿੱਥੇ ਜਿੱਥੇ ਰੈਲੀਆਂ ਕਰਦੇ ਰਹੇ ਆ, ਜਿੱਥੇ ਆ ਮੰਡੀ ਦੇ ਵਿੱਚ ਦੀ ਲੰਘਿਆ ਕਿ ਇੱਥੇ ਰਾਤ ਨੂੰ ਆਪਾਂ ਨੇ ਗੱਡੀ ਦੀ ਛੱਤ ਤੇ ਚੜ੍ਹ ਕੇ ਰੈਲੀ ਕਰ ਲੈਂਦੇ ਸੀ। ਇਹ ਸਾਰਾ ਇਲਾਕਾ ਜਿਹੜਾ ਇਸ ਮੰਡੀ ਦੇ ਵਿੱਚ ਵੀ ਵੱਡੇ ਵੱਡੇ ਫੰਕਸ਼ਨ ਕੀਤੇ ਆ। ਸੋ ਜਿੰਨਾ ਪਿਆਰ ਤੁਸੀਂ ਦਿੱਤਾ ਹੈ, 2012 ਤੋਂ ਲਹਿਰੇ ਗਾਗੇ ਹਲਕੇ 'ਚ ਆਏ ਸੀਗੇ, ਰਾਜਨੀਤਿਕ ਜੀਵਨ ਇੱਥੋਂ ਸ਼ੁਰੂ ਹੋਇਆ। ਐਸੀ ਚਿਣਗ ਤੁਸੀਂ ਲਾਈ ਹੈ, ਐਸੀ ਜੋਤ ਤੁਸੀਂ ਜਗਾਈ ਹੈ ਕਿ ਉਹ ਤੋਂ ਬਾਅਦ ਚੱਲ ਸੋ ਚੱਲ ਸੋ ਕਦੇ ਲਹਿਰੇ ਗਾਗੇ ਵਾਲਿਆਂ ਤੋਂ, ਸੰਗਰੂਰ ਵਾਲਿਆਂ ਤੋਂ ਕਦੇ ਮੈਂ ਵੱਡਾ ਨਹੀਂ ਹੋ ਸਕਦਾ। ਬਾਕੀ ਅਹੁਦੇ ਜਿੱਡੇ ਮਰਜ਼ੀ ਹੋ ਜਾਣ, ਪਰ ਮੈਂ ਤੁਹਾਡੇ ਤੋਂ ਕਦੇ ਵੱਡਾ ਨਹੀਂ ਹੋ ਸਕਦਾ, ਕਿਉਂਕਿ ਤੁਸੀਂ ਮੈਨੂੰ ਪਿਆਰ ਦਿੱਤਾ, ਤੁਸੀਂ ਮੈਨੂੰ ਹੌਸਲਾ ਦਿੱਤਾ। ਔਰ ਜਿਸ ਵੀ ਪੱਧਰ ਤੇ ਪਹੁੰਚੇ ਆ, ਪਰ ਆਪਦੇ ਲੋਕਾਂ ਤੋਂ, ਆਪਣੇ ਚਾਚਾ ਤਾਇਆਂ ਤੋਂ, ਆਪਣੇ ਭੂਆ ਫੁੱਫੜਾਂ ਤੋਂ, ਆਪਣੇ ਦੋਸਤਾਂ ਮਿੱਤਰਾਂ ਤੋਂ ਕਦੇ ਵੱਡੇ ਨਹੀਂ ਹੋ ਸਕਦੇ। ਆਪਣੇ ਟੀਚਰਸ ਤੋਂ, ਆਪਣੇ ਕੋਚਸ ਤੋਂ, ਆਪਣੇ ਮੈਂਟਰਸ ਤੋਂ ਕਦੇ ਵੀ ਵੱਡੇ ਨਹੀਂ ਹੋ ਸਕਦੇ। ਸੋ ਇੰਨੀ ਭਾਰੀ ਗਿਣਤੀ 'ਚ ਤੁਹਾਡਾ ਸੀਜ਼ਨ ਹੈ, ਮੰਡੀ ਦਾ ਵੀ ਸੀਜ਼ਨ ਹੈ, ਇੱਥੇ ਆਉਣਾ ਇਸ ਗੱਲ ਦਾ ਸੰਕੇਤ ਹੈ ਕਿ ਤੁਸੀਂ ਦਿਲੋਂ ਪਿਆਰ ਕਰਦੇ ਹੋ। ਔਰ ਇਹੋ ਜਿਹੇ ਪੁੰਨ ਦੇ ਕੰਮਾਂ ਵਾਸਤੇ ਤਾਂ ਆਪਾਂ ਹਮੇਸ਼ਾ ਪੰਜਾਬੀ ਅੱਗੇ ਰਹਿੰਦੇ ਹਾਂ, ਦਸਵੰਧ ਕੱਢਦੇ ਹਾਂ, ਭਾਵੇਂ ਕੋਈ ਖੁਸ਼ੀ ਵਾਸਤੇ ਦਸਵੰਧ ਕੱਢਣਾ ਹੋਵੇ, ਭਾਵੇਂ ਕਿਸੇ ਆਪਦਾ ਦੇ ਵਿੱਚ ਦਸਵੰਧ ਕੱਢਣਾ ਹੋਵੇ। ਅਸੀਂ ਤਾਂ ਤੁਰਕੀ 'ਚ ਭੁਚਾਲ ਆ ਜੇ, ਉੱਥੇ ਜਾ ਕੇ ਲੰਗਰ ਲਾ ਲੈਂਦੇ ਹਾਂ ਜੀ। ਅਸੀਂ ਤਾਂ ਭੁੱਜ ਦੇ ਵਿੱਚ ਗੁਜਰਾਤ 'ਚ ਭੁਚਾਲ ਆਇਆ, ਉੱਥੇ ਜਾ ਕੇ ਸਾਡਾ ਲੰਗਰ ਲੱਗ ਜਾਂਦਾ ਹੈ। ਕੇਰਲਾ 'ਚ ਸੁਨਾਮੀ ਆ ਜੇ ਜਾਂ ਕਿਤੇ ਹੋਰ ਸੁਨਾਮੀ ਆ ਜੇ, ਹੜ੍ਹ ਆ ਜਾਣ, ਉੱਥੇ ਜਾ ਕੇ ਸਾਡਾ ਲੰਗਰ ਲੱਗ ਜਾਂਦਾ ਜੀ। ਆਹ ਤਾਂ ਹੁਣ ਸਾਡੇ ਆਪਣੇ ਲੋਕਾਂ ਤੇ ਭੀੜ ਪਈ ਹੈ, ਤਾਂ ਇੱਥੇ ਤਾਂ ਜਾਣਾ ਹੀ ਜਾਣਾ। ਔਰ ਜਿੰਨੀਆਂ ਵੀ ਸੰਸਥਾਵਾਂ, ਨੌਜਵਾਨ ਵੀਰ, ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਇੰਡੀਵਿਜੂਅਲ ਵੀ ਪਿੰਡਾਂ ਨੇ ਜਾ ਕੇ ਉੱਥੇ ਦੋ ਦੋ ਤਿੰਨ ਤਿੰਨ ਪਿੰਡ ਅਡਾਪਟ ਕੀਤੇ ਨੇ ਉਧਰਲੇ ਪਾਸੇ, ਕਪੂਰਥਲੇ ਵਾਲੇ ਪਾਸੇ।
ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਇਸ ਪੰਜਾਬ ਦੇ ਪਰਿਵਾਰ ਦਾ ਮੁਖੀਆ ਹੋਣ ਦੇ ਨਾਤੇ ਕਿ ਆਪਸ 'ਚ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ, ਇੱਕ ਦੂਜੇ ਨਾਲ ਹੱਥ ਨਾਲ ਹੱਥ ਫੜ ਕੇ ਜੋ ਕਮਾਲ ਕਰਕੇ ਦਿਖਾਈ ਹੈ ਪੰਜਾਬ ਨੇ, ਇਹ ਮਿਸਾਲ ਦੁਨੀਆ 'ਚ ਕਿਤੇ ਹੋਰ ਨਹੀਂ ਮਿਲਦੀ, ਇਕੱਲੀ ਪੰਜਾਬ 'ਚ ਹੀ ਮਿਲ ਸਕਦੀ ਹੈ। ਕਿਸੇ ਹੋਰ ਸੂਬੇ 'ਚ ਇੰਨੇ ਹੜ੍ਹ ਆਏ ਹੋਣ, ਕਈ ਸਾਲ ਉਹ ਸੂਬਾ ਉੱਠ ਨਹੀਂ ਸਕਦਾ। ਪਰ ਅਸੀਂ ਪੰਜਾਬੀ ਹਾਂ, ਅਸੀਂ ਡਿੱਗਦੇ ਵੀ ਹਾਂ, ਪਰ ਨਾਲ ਨਾਲ ਖੜੇ ਵੀ ਹੋਣਾ ਜਾਣਦੇ ਹਾਂ। ਬੜੀਆਂ ਲੜਾਈਆਂ ਸਾਡੇ ਬਜ਼ੁਰਗਾਂ ਨੇ ਝੱਲੀਆਂ ਨੇ, ਬੜੇ ਧਾੜ ਵੀ ਆਏ ਦਿੱਲੀ ਨੂੰ ਲੁੱਟਣ, ਤਾਂ ਸਾਡੇ ਬਜ਼ੁਰਗ ਉਹਨਾਂ ਨਾਲ ਜਾਂਦੇ ਹੋਏ ਤੇ ਆਉਂਦੇ ਹੋਏ ਦੋ ਦੋ ਵਾਰੀ ਉਹਨਾਂ ਨਾਲ ਲੜਦੇ ਰਹੇ। ਤਾਂ ਸਾਡੇ ਖੂਨ ਦੇ ਵਿੱਚ ਸੰਕਟਾਂ ਨਾਲ ਜੂਝਣਾ ਸਾਡੇ ਖੂਨ ਦੇ ਵਿੱਚ ਲਿਖਿਆ ਹੋਇਆ ਹੈ।